ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਠ ਦਸੰਬਰ ਨੂੰ ਮੈਂ ਕਰਾਂਗਾ ਵੱਡੇ ਖੁਲਾਸੇ, ਇਹ ਕਹਿ ਦਿੱਤਾ ਹੈ shiromani_akali_dal ਦੇ ਬਾਗੀ ਧੜੇ ਵਾਲਿਆਂ ਦੇ ਵਿੱਚੋਂ ਇੱਕ ਵੱਡੇ ਆਗੂ ਨੇ। ਉਹਨਾਂ ਕਿਹਾ ਸਿਆਸਤ ਨੂੰ ਸੁਖਬੀਰ ਸਿੰਘ ਬਾਦਲ ਨੇ ਧੰਦਾ ਬਣਾਇਆ ਹੈ। ਨਸ਼ੇ ਪੰਜਾਬ ਦੇ ਵਿੱਚ ਵਿਕੇ, ਡੇਰਾ ਸੱਚਾ ਸੌਦਾ ਦੇ ਰਾਮ ਰਹੀਮ ਨੂੰ ਮਾਫੀਨਾਮਾ ਦਵਾਇਆ ਗਿਆ, ਬਹਿਬਲ ਕਲਾਂ ਦਾ ਗੋਲੀਕਾਂਡ ਹੋਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਹੋਈ, ਜਿਨ੍ਹਾਂ ਨੇ ਨਸਲਕੁਸ਼ੀ ਕੀਤੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਵੱਡੇ ਅਹੁਦੇ ਦਿੱਤੇ ਗਏ ਅਤੇ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਨਸ਼ਿਆਂ ਦਾ ਦਰਿਆ ਵਗ ਵਗਿਆ shiromani_akali_dal ਦੀ ਸਰਕਾਰ ਵੇਲੇ, ਯਾਨੀ ਕਿ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ, ਯਾਨੀ ਕਿ ਵੱਡੇ ਖੁਲਾਸੇ ਹੋਣਗੇ। ਇੱਕ ਪਾਸੇ ਸਮਝੌਤਾ ਕਰਾਇਆ ਗਿਆ, ਕੰਪਰੋਮਾਈਜ਼ ਕਰਾਇਆ ਗਿਆ shiromani_akali_dal ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਉਹਨਾਂ ਨੇ ਕਿਹਾ ਕਿ ਦੋਨਾਂ ਧਿਰਾਂ ਨੂੰ ਇਕੱਠੇ ਹੋ ਕੇ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਅੱਗੇ ਰੱਖਦੇ ਹੋਏ ਇਹ ਅਸੀਂ ਵੱਡੇ ਫੈਸਲੇ ਲੈ ਰਹੇ, ਇਹ ਦੋਨਾਂ ਧਿਰਾਂ ਨੂੰ ਕਬੂਲ ਹੋਣਗੇ। ਲੇਕਿਨ ਇਧਰ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵੱਲੋਂ ਵਾਰ-ਵਾਰ ਟੋਕਿਆ ਗਿਆ ਪ੍ਰੋਫੈਸਰ Prem Singh Chandumajra ਨੂੰ ਦੋ ਦਸੰਬਰ ਨੂੰ ਕਿ ਤੁਸੀਂ ਝੂਠ ਨਾ ਬੋਲੋ, ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਜਿਹੜੀ ਪੋਸ਼ਾਕ ਪਹਿਨੀ ਹੈ ਉਹ ਤੁਸੀਂ ਪਵਾਈ ਹੈ, ਤੁਸੀਂ ਦੇਣ ਗਿਆ ਸੀ, ਫਿਰ ਤੁਸੀਂ ਹਮਾਇਤ ਕੀਤੀ ਸੀ, ਅਖਬਾਰ ਦੀਆਂ ਕਟਿੰਗਾਂ ਮੇਰੇ ਕੋਲ ਨੇ। ਉਹਨਾਂ ਨੇ ਕਿਹਾ ਕਿ ਇਹ ਸਰਾਸਰ ਝੂਠ ਹੈ। ਇਹ shiromani_akali_dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਮੇਰੇ ਉੱਤੇ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਅੱਠ ਦਸੰਬਰ ਤੋਂ ਬਾਅਦ ਮੇਰੀ ਸੇਵਾ ਦੇ ਦਿਨ ਪੂਰੇ ਹੋ ਜਾਣਗੇ। ਉਹਨਾਂ ਕਿਹਾ ਮੈਂ ਨਿਮਾਣੇ ਸਿੱਖ ਵਾਂਗੂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋਇਆ ਸੀ, ਤਲਬ ਹੋ ਕੇ ਜੋ ਵੀ ਸਜ਼ਾ ਲਾਈ ਗਈ ਹੈ ਉਸ ਨੂੰ ਭੁਗਤਾਂਗਾ, ਖਿੜੇ ਮੱਥੇ ਪ੍ਰਵਾਨ ਕੀਤਾ ਹੈ। ਦੂਸਰੇ ਪਾਸੇ ਅੱਠ ਦਸੰਬਰ ਨੂੰ ਮਿਲ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ ਸਾਰੇ ਵੱਡੇ ਖੁਲਾਸੇ ਕਰਾਂਗਾ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਜਿੰਨੀਆਂ ਵੀ ਗਲਤੀਆਂ ਮਨਵਾਈਆਂ ਗਈਆਂ ਨੇ, ਜਿੰਨੀਆਂ ਵੀ ਗਲਤੀਆਂ ਦੇ ਖੁਲਾਸੇ ਸੁਖਬੀਰ ਸਿੰਘ ਬਾਦਲ ਕੋਲੋਂ ਹੋਏ ਨੇ, ਯਾਨੀ ਕਿ ਜਿੰਨੀਆਂ ਗਲਤੀਆਂ ਮਨਵਾਈਆਂ ਗਈਆਂ ਨੇ, ਹਾਂ ਦੇ ਵਿੱਚ ਹਾਂ ਮਿਲਾਈ ਗਈ ਹੈ, ਇੱਕ ਵਾਰ ਵੀ ਨਹੀਂ ਕਿਹਾ, ਯਾਨੀ ਕਿ ਉਹ ਸਾਰੀਆਂ ਗਲਤੀਆਂ ਉੱਤੇ ਕਾਨੂੰਨੀ ਸਜ਼ਾ ਹੋਣੀ ਚਾਹੀਦੀ ਹੈ। ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਕਹਿ ਰਹੇ ਨੇ shiromani_akali_dal ਦੇ ਬਾਗੀ ਧੜੇ ਵਾਲੇ ਪ੍ਰੋਫੈਸਰ Prem Singh Chandumajra। Chandumajra ਨੇ ਵੱਡੀ ਮੁਹਿੰਮ ਫਿਰ ਵਿੱਢ ਦਿੱਤੀ ਹੈ। ਅੱਠ ਦਸੰਬਰ ਤੋਂ ਬਾਅਦ ਵੱਡੇ ਖੁਲਾਸੇ ਕਰੇਗਾ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਦੇ ਕਿ ਕਿਵੇਂ ਯੋਜਨਾ ਬਣਾਈ ਗਈ, ਕਿਵੇਂ ਮਾਫੀਨਾਮਾ ਦਵਾਇਆ ਗਿਆ, ਕਿਸ ਤਰ੍ਹਾਂ ਬਹਿਬਲ ਕਲਾਂ ਦਾ ਗੋਲੀਕਾਂਡ ਹੋਇਆ, ਕਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਹੋਈ, ਯਾਨੀ ਕਿ ਇੱਕ ਇੱਕ ਚੀਜ਼ ਨੂੰ ਜਿਹੜਾ ਬੜੇ ਵਧੀਆ ਤਰੀਕੇ ਦੇ ਨਾਲ ਸਪਸ਼ਟੀਕਰਨ ਦੇ ਦੇਣ ਜਾ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲ ਅੱਠ ਦਸੰਬਰ ਤੋਂ ਬਾਅਦ। ਉਹਨਾਂ ਕਿਹਾ ਅੱਠ ਦਸੰਬਰ ਨੂੰ ਮੇਰੀ ਸੇਵਾ ਜਿਹੜੀ ਹੈ ਪੂਰੀ ਹੋ ਜਾਵੇਗੀ, ਯਾਨੀ ਕਿ ਹੁਣ shiromani_akali_dal ਦੇ ਵਿੱਚ ਕਾਠੋ ਕਲੇਸ਼ ਇੱਕ ਵਾਰ ਫਿਰ ਵਧੇਗਾ, ਕਿਉਂਕਿ ਪ੍ਰੋਫੈਸਰ Prem Singh Chandumajra ਕਹਿ ਰਹੇ ਨੇ ਕਿ ਕਾਨੂੰਨੀ ਕਾਰਵਾਈ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਤੇ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਸਿਆਸਤ ਨੂੰ ਧੰਦਾ ਬਣਾਇਆ ਹੈ। ਲੇਕਿਨ ਅਸੀਂ ਸਿਆਸਤ ਨਹੀਂ ਕੀਤੀ, ਅਸੀਂ shiromani_akali_dal ਅਤੇ ਪੰਥ ਦੀ ਸੇਵਾ ਕੀਤੀ ਹੈ। ਮੇਰੇ ਵਿੱਚ ਕੋਈ ਗਲਤ ਨਹੀਂ, ਮੇਰੇ ਤੇ ਜਾਣ ਬੁੱਝ ਕੇ ਜਿਹੜੇ ਇਲਜ਼ਾਮ ਲਗਾਏ ਨੇ ਉਹਨਾਂ ਦਾ ਮੈਂ ਸਪਸ਼ਟੀਕਰਨ ਦਿਆਂਗਾ। ਦੂਸਰੇ ਪਾਸੇ shiromani_akali_dal ਦੇ ਸਾਬਕਾ ਪ੍ਰਧਾਨ ਤੇ ਉਹਨਾਂ ਨੇ ਕਿਹਾ, ਮੈਂ ਕਾਨੂੰਨ ਕੋਲੋਂ ਮੰਗ ਕਰਦਾ ਹਾਂ ਕਿ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।